ਪਰ ਟੱਪਰ ਉਹ ਐਂਡ ਦੇ ਬੰਦੇ ਨੇ ਮਾਰਿਆ ਤੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਤੁਹਾਨੂੰ ਦਿਖਾਉਣੀਆਂ ਵਾ। ਮੰਗੂ ਭਾਈ ਹੁਣਾਂ ਕੋਲ ਆਪਾਂ ਆਏ ਆ ਤੇ ਜਿਨ੍ਹਾਂ ਦੇ ਵਿੱਚੋਂ ਇੱਕ ਹੁਣੇ ਸੂਈ ਆ ਤੇ ਇੱਕ ਗੱਭਣ, ਇੱਕ ਬੱਚੇ ਤੋਂ ਬਿਨਾਂ ਤੇ ਇੱਕ ਥੋੜੀ ਕੁੱਚੇ ਬੱਚੇ ਵਾਲੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਹਰਪ੍ਰੀਤ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ, ਵਧੀਆ ਵਧੀਆ।
ਤੇ ਅੱਜ ਮੰਗੂ ਭਾਈ ਕਿੱਧਰ ਗਏ ਜੀ?
ਮੰਗੂ ਭਾ ਹੁਣੇ ਕਿਤੇ ਕੰਮ ਪੈ ਗਿਆ ਜ਼ਰੂਰੀ, ਫਿਰ ਉੱਧਰ ਜਾਣਾ ਪਿਆ ਉਹਨਾਂ ਨੂੰ।
ਅੱਛਾ, ਕਿ ਸਾਹੀਵਾਲ ਗਾਵਾਂ ਲੈਣ ਗਏ ਆ?
ਨਹੀਂ ਨਹੀਂ, ਗਾਵਾਂ ਤੇ ਨਹੀਂ, ਸਾਹੀਵਾਲ ਲਈਆਂ ਸੀ, ਉਹ ਵੇਚੀਆਂ, ਪਰ ਅੱਜ ਕੋਈ ਜ਼ਰੂਰੀ ਕੰਮ ਪੈ ਗਿਆ, ਫਿਰ ਉੱਧਰ ਚਲ ਗਿਆ ਉਹ।
ਅੱਛਾ, ਠੀਕ ਹੈ।
ਹਾਂਜੀ ਹਾਂਜੀ, ਅੱਜ ਮੇਰੀ ਡਿਊਟੀ ਲੱਗ ਗਿਆ।
ਤੇ ਅੱਜ ਤੁਹਾਡੀ ਡਿਊਟੀ ਲੱਗ ਗਈ ਫਿਰ? ਠੀਕ ਹੈ।
ਹਾਂਜੀ,
ਤੇ ਫਿਰ ਮਾਲ ਵਿਕੀ ਜਾਂਦਾ ਨਾਲੋਂ ਨਾਲ?
ਵਧੀਆ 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 ਜੀ, ਬੜਾ ਵਧੀਆ। ਬਹੁਤ ਬਹੁਤ ਫੋਨ ਬੜਾ, ਉਹ ਜਿਹੜੇ ਆਪਾਂ ਉਦੋਂ ਵੀਡੀਓ ਨਹੀਂ ਪਾਈ ਸਾਹੀਵਾਲ ਦੀਆਂ, ਉਹ ਸਿਰਫ ਮੇਰੇ ਹਿਸਾਬ ਨਾਲ ਕਹਿੰਦੇ ਹੱਥ 'ਚ ਹੀ ਫੋਨ ਫੜ ਕੇ ਰੱਖਿਆ ਸੀ, 5 ਮਿੰਟਾਂ 'ਚ ਉਹਨੇ ਫੋਨ ਕਰਤਾ, ਕਹਿੰਦਾ ਵੀਰ ਹੋਰ ਫੋਨ ਨਾ ਚੁੱਕੋ, ਮੈਂ ਪੈਸੇ ਲੈ ਕੇ ਆ ਗਿਆ ਜੀ।
ਕਿੰਨੇ ਕੁ ਫੋਨ ਫਾਨ ਆ ਜਾਂਦੇ ਫਿਰ? ਅੱਛਾ, ਹਾਂਜੀ ਹਾਂਜੀ। ਅੱਛਾ ਅੱਛਾ, ਤੁਹਾਡੀ ਵੀਡੀਓ ਉਡੀਕਣ ਦੇ ਸੀਗੇ ਪੂਰੇ।
ਉਹ ਅੱਧੇ ਘੰਟੇ ਪੈਸੇ ਲੈ ਕੇ ਆ ਗਿਆ, ਗੁਰੂ ਕੇ ਬਾਗ ਲਾਗੇ ਦਾ ਵਿਚਾਰਾ। ਸਾਡੀ ਵੀ ਢੀਕਣ ਤੇ ਉਹ ਪਰਮਾਤਮਾ ਆਂਦਾ, ਮੈਂ ਫੋਨ ਹੱਥ 'ਚ ਫੜਿਆ ਸੀ।
ਅੱਛਾ,
ਹਾਂ, ਉਹ ਲੱਦ ਕੇ ਉਸੇ ਵੇਲੇ ਲੈ ਕੇ ਆ ਗਿਆ।
ਚਲੋ ਵਧੀਆ। ਤੇ ਫਿਰ ਆਉਂਦੇ?
ਦੂਜੀ ਉਹਦੇ ਮਗਰੇ ਚਲ ਗਈ ਉਹਦੇ। ਸਾਹੀਵਾਲ ਦੀ ਡਿਮਾਂਡ ਬੜੀ ਆ, ਸਾਹੀਵਾਲ ਲੱਭਦੀ ਬੜੀ ਔਖੀ ਆ ਹਰਪ੍ਰੀਤ, ਜੇ ਕਦੇ ਸਾਹੀਵਾਲ ਲੱਭੇ ਤਾਂ ਅਸੀਂ ਕੰਮ ਹੀ ਸਾਹੀਵਾਲ ਦਾ ਕਰੀਏ।
ਅੱਛਾ ਅੱਛਾ, ਠੀਕ ਹੈ।
ਹਾਂ, ਸਾਹੀਵਾਲ ਦੀ ਡਿਮਾਂਡ ਬਹੁਤ ਬਹੁਤ, ਫੋਨ ਬੜਾ, ਪੂਰੇ ਪੰਜਾਬ ਚੋਂ ਫੋਨ ਆਉਂਦਾ ਉਹਦੇ।
ਤੇ ਫੋਨ ਉਤਰ ਆਉਂਦੇ ਦੂਰੋਂ ਦੂਰੋਂ ਫਿਰ? ਅੱਛਾ, ਠੀਕ ਆ, ਠੀਕ ਹੈ।
ਹਾਂਜੀ
ਤੇ ਚਲੋ ਫਿਰ ਸ਼ੁਰੂਆਤ ਆਪਾਂ ਕਰ ਲਈਏ ਤਾਂ ਪਹਿਲੇ ਨੰਬਰ ਵਾਲੀ ਤੋਂ ਹੀ।
ਹਾਂਜੀ ਹਾਂਜੀ, ਹੁਣੇ ਹਰਪ੍ਰੀਤ ਸੂਈ ਜੋ ਇਹਦੇ ਮਗਰ ਵੱਛਾ ਆ ਗਿਆ ਜੋ।
ਅਜੇ ਹੁਣੇ ਹੀ ਸੂਈ ਹੈ। ਠੀਕ, ਬੱਚਾ ਕੀ ਆ ਗਿਆ ਮਗਰ? ਇਹਦੇ ਮਗਰ ਬੱਚਾ ਹੀ ਆ ਗਿਆ ਵਾ।
ਹਾਂਜੀ,
ਇਹ ਵੀ ਸਾਹੀਵਾਲ ਕ੍ਰੋਸ ਹੀ ਆ ਹਨਾ?
ਸਾਹੀਵਾਲ ਕਰੋ ਜੋ।
ਕ੍ਰੋਸ 'ਚ ਹੀ ਆ ਇਹ ਵੀ ਜਿਹੜੀ।
ਹਾਂਜੀ,
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ ਪਹਿਲੇ ਸੂਏ ਤੇ ਉਹਨਾਂ ਨੇ 15 ਲੀਟਰ ਚੋਇਆ ਜੋ, ਤੇ ਹੁਣ ਤੁਸੀਂ 2 ਲੀਟਰ ਹਰਪ੍ਰੀਤ 17 ਕੁ ਲੀਟਰ ਚਵਾਈ ਜਾਊਗੀ ਆਰਾਮ ਨਾਲ।
ਅੱਛਾ ਅੱਛਾ, ਠੀਕ ਆ।
ਹਾਂਜੀ, ਆ ਖੋਲੋ।
ਚਲੋ ਫਿਰ ਤੋਰੀ ਹੈ ਕਰੇ ਇਹਨੂੰ। ਬਾਕੀ ਇਹ ਕਿ ਥੱਲਿਓਂ ਚੰਗੀ ਤਿਆਰ ਹੋ ਗਈ ਆ।
ਹਾਂਜੀ, ਬਹੁਤ
ਮੈਂ ਖੋਲਾਂ।
ਹੈ ਧਿਆਨ ਨਾਲ
ਅਜੇ ਲੈ ਆ। ਬਾਕੀ ਅਜੇ ਹੁਣੇ ਹੀ ਸੂਈ ਆ, ਜੇਰ ਇਹਦੀ ਅਜੇ ਪੈਣ ਵਾਲੀ ਆ।
ਵਧੀਆ ਬਾਹਰ
ਉੱਪਰ ਉੱਪਰੋਂ ਘੁਮਾ ਦਿਓ।
ਉਧਰ ਘੁਮਾ।
ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਚੰਗਾ ਵਾ।
ਆਰਾਮ ਆਰਾਮ ਆਰਾਮ, ਕੋਈ ਨੀ।
ਬੱਚੇ ਕਰਕੇ ਕਰਦੀ ਨਹੀਂ ਭਾਈ।
ਤੇ ਇਹਦਾ ਫਿਰ ਮੁੱਲ ਜਾਇਜ਼ ਜਿਹਾ ਕਰ ਦਿਓ ਅੱਜ, ਮੰਗੂ ਭਾਜੀ ਹੈ ਨਹੀਂ ਇਹ ਨਾ ਹੋਵੇ।
50 ਕਰ ਲਈਏ ਤਾਂ 45 ਕਰ ਲਈਏ ਤਾਂ ਵੀ ਵਿਕਦੀ ਆ।
ਮੁੱਲ ਚੁੱਕ ਦਿਓ।
ਅੱਛਾ। ਪਰ ਆਪਾਂ ਕਰਨਾ ਨਹੀਂ ਆ, ਆਪਾਂ ਇਹਨੂੰ ਪੂਰੇ 41,000 ਦਾਂਗੇ।
41,000 ਦੀ?
ਹਾਂਜੀ।
ਠੀਕ ਆ।
ਹਾਂ, ਚਵਾ ਬੜਾ ਨਿਕਲਿਆ ਹਰਪ੍ਰੀਤ। ਅੱਛਾ। 2-3 ਲੀਟਰ ਬੋਲਾ ਚੋਇਆ ਆਪਾਂ। ਅੱਛਾ। ਚਵਾ ਬਹੁਤ ਵਧੀਆ ਨਿਕਲਿਆ। ਅੱਛਾ। ਹਾਂਜੀ, ਬਹੁਤ ਵਧੀਆ।
ਠੀਕ ਹੈ ਜੀ।
ਹਾਂਜੀ, ਬਾਕੀ ਕੋਈ ਫੋਨ ਲਾਵੇ, ਮਾਣ ਤਾਣ ਕਰ ਦਾਂਗੇ।
41 ਚੋਂ ਵੀ ਮਾਣ ਤਾਣ ਕਰ ਦੋਗੇ?
ਕਰਦਾ, ਕਰਦਾ।
ਤੇ ਆਹ ਗੱਭਣ ਆ?
ਹਾਂਜੀ, ਇਹ ਵੀ ਗੱਭਣ ਜੋ।
ਹਾਂ, ਦੇਖ ਸਕਦੇ, ਇਹਨੇ ਵੀ ਛੇਤੀ ਸੂ ਪੈਣਾ ਵਾ। ਬਾਕੀ ਸੂੰਦਿਆਂ ਸੂੰਦਿਆਂ ਬਣ ਜਾਂਦੀਆਂ ਵਾ ਗਾਵਾਂ। ਇਹ ਸਫਰ ਸੁਫਰ ਚ ਆਈਆਂ ਹੁੰਦੀਆਂ ਵਾ ਕਈ ਵਾਰੀ, ਫਿਰ ਸੂ ਪੈਂਦੀਆਂ ਆਣ ਕੇ ਜਲਦੀ। ਵੱਟ ਜੇ ਦਈ ਇਹ ਵੀ ਕਰਨ। ਇਹ ਜਰਸੀ ਜੀ ਆ। ਤੋਰ ਦੋ ਇੱਕ ਵਾਰੀ ਫੇਰ ਹੀ ਇਹਦੇ ਬਾਰੇ ਦੱਸਦੇ ਆ। ਲੈ ਆਓ। ਬਾਕੀ ਕੱਦ ਬਹੁਤਾ ਵੱਡਾ ਨਹੀਂ ਹੈ, ਜਿਸ ਤਰ੍ਹਾਂ ਆਮ ਜਰਸੀਆਂ ਦੇ ਹੁੰਦੇ ਆ, ਜਰਸੀਆਂ ਦੇ ਹਿਸਾਬ ਨਾਲ ਠੀਕ ਹੈ। ਬਾਕੀ ਸੂੰਦਿਆਂ ਸੂੰਦਿਆਂ ਹੀ ਇਹੋ ਜਿਹੀਆਂ ਗਾਵਾਂ ਬਣ ਜਾਂਦੀਆਂ ਹੁੰਦੀਆਂ। ਤੇ ਥਣ ਇਹਦੇ ਕੋਲ ਵੀ ਚੰਗਾ ਲੱਗਾ ਉਸ ਤਰ੍ਹਾਂ। ਤੇ ਇਹ ਵੀਰ ਜੀ ਕਿੰਨੇ ਕੁ ਦੁੱਧ ਵਾਲੀ ਜੇ?
ਹਰਪ੍ਰੀਤ ਜੀ, ਗਰਮੀ ਬੜੀ ਆ। ਹਾਂਜੀ। ਐਵੇਂ 12, 13, 15 ਕਹੀ ਜਾਈਏ, 10 ਲੀਟਰ ਵੀ ਦੇਈ ਜਾਵੇ, ਹਾਂਜੀ, ਤਾਂ ਵੀ ਬੜਾ।
ਠੀਕ ਆ।
ਹਾਂ।
ਤੇ ਮੁੱਲ ਇਹਦਾ?
ਮੁੱਲ ਇਹਦਾ ਛੋਟਾ ਜਿਹਾ ਜੀ, ਤੋਕੜਾਂ ਦਾ ਭਾਅ ਹੀ ਆ। ਅੱਛਾ। ਮੁੱਲ 25। ਅੱਛਾ। ਚਾਰ ਛੱਡ ਦਾਂਗੇ, 21 ਦੇ ਦਾਂਗੇ।
ਅੱਛਾ, 21,000 ਦੀ।
ਫੋਨ ਲਾਵੇ, ਅੱਛਾ। ਮੌਕੇ ਤੇ ਮਾਣ ਤਾਣ ਕਰਾਂਗੇ।
ਠੀਕ ਹੈ ਜੀ। ਹਾਂ। ਠੀਕ ਹੈ। ਤੇ ਆਹ ਬੱਚੇ ਤੋਂ ਬਿਨਾਂ ਜੀ?
ਹਾਂਜੀ, ਇਹ ਹਰਪ੍ਰੀਤ ਜੀ ਬੱਚੇ ਤੋਂ ਬਗੈਰ ਜੋ। ਅੱਛਾ। ਇਹਦੇ ਕੋਲ 8 ਲੀਟਰ ਦੁੱਧ ਤਿਆਰ ਜੋ।
ਪੱਕਾ ਦੁੱਧ ਹੈਗਾ ਜਿਹੜਾ?
8 ਲੀਟਰ ਦੁੱਧ ਤਿਆਰ ਜਿਹਦਾ ਥੱਲੇ।
ਠੀਕ ਆ। ਹਾਂ। ਤੇ ਤੋਰ ਦਈਏ ਫਿਰ ਇਹਨੂੰ। ਤੇ ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ। ਇਹ ਗਾਂ ਬਣੀ ਜੇ ਕਿ ਨਹੀਂ?
ਨਹੀਂ ਹਰਪ੍ਰੀਤ, ਅਜੇ ਨਹੀਂ ਕੋਈ ਖਾਧੀ ਜਾਵੇ।
ਅੱਛਾ।
ਘਰ ਵਾਲੇ ਕਹਿੰਦੇ ਟੀਕਾ ਲਵਾਇਆ ਮਹੀਨੇ ਦਾ। ਅੱਛਾ। ਮਹੀਨੇ ਦਾ ਤੁਹਾਨੂੰ ਪਤਾ।
ਦੁੱਧ 8 ਕਿਲੋ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ। ਲੈ ਜਾ ਘੁਮਾ ਕੇ। ਤੇ ਇਹਦਾ ਗਾਮੇ ਭਾਜੀ ਫਿਰ ਕਿੰਨਾ ਜੇ ਮੁੱਲ?
ਹਰਪ੍ਰੀਤ ਜੀ, ਮੁੱਲ ਇਹਦਾ 15।
ਅੱਛਾ।
ਤਿੰਨ ਮੌਕੇ ਤੇ ਮਾਣ ਤਾਣ 12,000 ਦੀ।
12,000 ਦੀ ਦੇ ਦੋਗੇ। ਤੇ ਦੁੱਧ 8 ਕਿਲੋ ਜਿਹੜਾ ਘਰੋਂ ਚਵਾ ਕੇ ਦੋਗੇ। ਇਹ ਆ ਕਿ ਤੁਹਾਡੇ ਘਰੋਂ ਕੋਈ ਦੋ ਟਾਈਮ ਚੋ ਕੇ ਲੈ ਜੇ, ਹਨਾ? ਤੇ ਆਹ ਥੋੜੀ ਉੱਚੇ ਬੱਚੇ ਵਾਲੀ ਆ ਗਈ, ਹਨਾ? ਮਗਰ ਕੀ ਆ ਇਹਦੇ?
ਇਹਦੇ ਮਗਰ ਵੱਛੀ ਜੋ ਹਰਪ੍ਰੀਤ।
ਇਹਦੇ ਮਗਰ ਆਹ ਵੱਛੀ ਆ।
3 ਮਹੀਨੇ ਲਾ ਲੇ, ਕੋਈ ਢਾਈਆਂ ਲਾ ਲੇ, ਕੋਈ
ਜੋ ਵੀ ਆ, ਭਾਵੇਂ ਤਿੰਨਾਂ ਦੀ ਲਾ ਲੇ, ਚੌਂ ਦੀ ਲਾ ਲਓ, ਦੋਵਾਂ ਦੀ ਲਾ ਲਓ, ਜੋ ਵੀ ਆ ਤੁਹਾਡੇ ਸਾਹਮਣੇ ਹੀ ਆ।
ਤੇ ਦੁੱਧ ਕਿੰਨਾ ਇਹਦੇ ਕੋਲ?
ਇਹਦੇ ਕੋਲ ਹਰਪ੍ਰੀਤ ਜੀ ਦੁੱਧ 7 ਲੀਟਰ ਜੀ ਇਸ ਟਾਈਮ।
ਅੱਛਾ।
ਹਾਂਜੀ, 7 ਕਿਲੋ।
ਠੀਕ ਆ, ਤੋਰ ਦੋ ਫਿਰ। ਲੈ ਜਾ ਘੁਮਾ ਕੇ। ਤੇ ਇਹਦਾ ਵੀਰ ਜੀ ਫਿਰ ਕਿੰਨਾ ਮੁੱਲ?
ਹਰਪ੍ਰੀਤ, ਇਹਦਾ ਮੁੱਲ 13।
ਅੱਛਾ।
ਦੋ ਮੌਕੇ ਤੇ ਛੱਡ ਕੇ 11,000 ਦੀ ਵੱਛੀ ਦੇ ਦਾਂਗੇ।
ਅੱਛਾ। ਅੱਛਾ।
ਡਬਲ ਵੱਛੀ, ਮਗਰ ਵੱਛੀ।
11,000। ਅੱਜ ਕੀ ਗੱਲ, ਮੁੱਲ ਸਾਰੇ 11, ਕੋਈ 21, ਕੋਈ 41।
ਹਰਪ੍ਰੀਤ, ਅਸੀਂ ਮੁੱਲ ਹੀ ਇਹੋ ਜਿਹੇ ਕੀਤੇ ਵੀ ਜਾਵੇ।
ਅੱਛਾ।
ਪਹਿਲੇ ਫੋਨਾਂ ਤੇ ਜਾਣ।
ਠੀਕ ਹੈ।
ਹਾਂ, ਅਸੀਂ ਤੁਹਾਨੂੰ ਮੁਨਾਫਾ ਲੈਣਾ 1000 1000, 1500 1500, ਅਸੀਂ ਕੋਈ ਜ਼ਿਆਦਾ ਮੁਨਾਫਾ ਲੈਣਾ ਨਹੀਂ ਆ।
ਹਾਂਜੀ, ਹਾਂਜੀ।
ਛੋਟਾ ਮੁੱਲ ਕਰ ਲੈਂਦੇ ਤੇ ਛੋਟਾ ਮੁੱਲ ਹੀ ਪਾ ਕੇ
ਠੀਕ ਹੈ। ਠੀਕ ਹੈ ਵੀਰ ਜੀ। ਬਾਕੀ ਕੋਈ ਵੀਰ ਇੱਥੇ ਆ, ਤਸੱਲੀ ਕਰਕੇ ਆਪਣਾ ਵੇਖ ਚਾਖ ਕੇ ਆਪਣੀ ਮਰਜ਼ੀ ਨਾਲ ਖੜੇ ਜੀ।
ਤਸੱਲੀ ਕਰੇ ਤੇ
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।